10,000 ਦੇ ਕਰੀਬ ਬੱਚਿਆਂ ਨੇ ਸਟੈਨੋ ਟਾਈਪਿਸਟ ਵਾਲਾ ਫਾਰਮ ਭਰਿਆ ਤੇ ਪੋਸਟਾਂ ਆਪਣੀਆਂ ਹੈਗੀਆਂ 110, ਉਹ ਵੀ ਥੋੜ੍ਹੀਆਂ ਬਹੁਤੇ ਘੱਟ ਹੀ ਗਈਆਂ। ਉਹ ਤਾਂ ਮੌਕੇ ਤੇ ਪਤਾ ਲੱਗੂ ਗਵਰਨਮੈਂਟ ਕਿੰਨੇ ਬੰਦਿਆਂ ਨੂੰ ਜੁਆਇਨ ਕਰਵਾਉਂਦੀ ਆ। 10,000 ਬੰਦੇ ਨੇ ਫਾਰਮ ਭਰਿਆ ਤੇ 110 ਪੋਸਟਾਂ ਮੰਨ ਕੇ ਚੱਲਦੇ ਆ, ਠੀਕ ਹੈ। ਤੇ ਇੱਕ ਸਾਲ ਪਹਿਲਾਂ ਜੁਆਇਨਿੰਗ ਹੋਈ ਵੀ ਆ, ਉਹਦੇ ਵਿੱਚ 400 ਪੋਸਟਾਂ ਸੀਗੀਆਂ ਤੇ 3500 ਬੱਚੇ ਨੇ ਪੇਪਰ ਦਿੱਤਾ ਸੀਗਾ ਸਟੈਨੋ ਟਾਈਪਿਸਟ ਵਾਲਾ। 4500 ਬੱਚਾ ਪਹਿਲਾਂ ਹੀ ਫੇਲ ਹੋ ਗਿਆ ਸੀ ਪੰਜਾਬੀ ਦੇ ਵਿੱਚੋਂ ਤੇ ਉਹ ਸਾਰੇ ਬੰਦੇ ਹੁਣ ਅੱਗੇ ਕੰਟੀਨਿਊ ਹੈਗੇ ਆ, 400 ਵਿੱਚੋਂ ਜੁਆਇਨ ਹੋ ਚੁੱਕੇ ਆ। ਤੇ ਉਸ ਤੋਂ ਬਾਅਦ ਵੀ ਇਹਨਾਂ 3 ਸਾਲਾਂ ਵਿੱਚ ਬੱਚੇ ਹੋਰ ਨਵੇਂ ਜਿਨ੍ਹਾਂ ਨੇ ਸਟੈਨੋ ਸਿੱਖੀ ਆ, ਤਿਆਰ ਹੋਏ ਆ। ਜਿਹੜੇ ਤਿਆਰ ਸੀ ਉਹ ਥੋੜ੍ਹੇ ਰੁਕੇ ਹੋਏ, ਸਲੋ ਹੋਏ ਹੋਏ ਆ ਤੇ ਜਿਹੜੇ ਸਲੋ ਸੀਗੇ ਉਹ ਫਾਸਟ ਹੋ ਕੇ ਉਹ ਨਾਲ ਤੁਹਾਡੇ ਰਲ ਚੁੱਕੇ ਆ। ਇਸ ਕਰਕੇ ਪੇਪਰ ਦੇ ਆਉਣ ਦੀ ਵੇਟ ਨਾ ਕਰੋ, ਤਿਆਰੀ ਕਰੋ। ਪੰਜਾਬੀ ਵਾਲਾ ਤੁਸੀਂ ਨਾਰਮਲੀ ਆਰਾਮ ਨਾਲ ਪਾਸ ਕਰ ਜਾਣਾ ਆ। ਹੁਣ ਈਜ਼ੀ ਪੈਣ ਲੱਗ ਪਿਆ। ਪਹਿਲਾ ਪੇਪਰ ਹੀ ਔਖਾ ਇਸ ਤਾਂ ਬੱਚੇ ਫੇਲ ਹੋ ਗਏ ਸੀ, ਹੁਣ ਉਹ ਪੇਪਰ ਈਜ਼ੀ ਆਉਂਦਾ ਹੈ। ਥੋੜ੍ਹਾ ਬਹੁਤ ਪੰਜਾਬੀ ਦੇ ਨਾਲ ਪੜ੍ਹਦੇ ਰਹੋ। ਕੰਪੀਟੀਸ਼ਨ ਨੂੰ ਦੇਖੋ ਤੁਸੀਂ, ਡੇਟ ਦੀ ਵੇਟ ਨਾ ਕਰੋ ਵੀ ਕਦੋਂ ਪੇਪਰ ਆਏਗਾ। ਬਹੁਤ ਬੱਚੇ ਸਲੋ ਬੈਠੇ ਹੋਏ, ਕੰਮ ਛੱਡੀ ਬੈਠੇ ਆ, ਸਲੋ ਹੋਏ ਬੈਠੇ, ਕੰਮ ਟਾਈਮ ਘੱਟ ਲਗਾ ਰਹੇ ਆ। ਪਰ ਤੁਸੀਂ Merit ਦੇਖੋ, ਜਦੋਂ 400 ਪੋਸਟਾਂ ਸੀ ਤੇ Merit ਆਪਣੀ ਰੁਕ ਗਈ ਆ 6 ਗਲਤੀਆਂ ਤੇ, ਤੇ ਹੁਣ ਪੋਸਟਾਂ ਹੈਗੀਆਂ 100 ਤੇ ਹੁਣ Merit ਰੁਕਣੀ ਆ 2-3 ਦੇ ਵਿੱਚ ਵਿੱਚ। ਜਿਹੜੀ ਮਰਜ਼ੀ ਕੈਟਾਗਰੀ ਹੋਵੇ, ਨੰਬਰ 2-3 ਦੇ ਵਿੱਚ ਵਿੱਚ ਹੀ ਆਉਣਾ, 4 ਗਲਤੀ ਵਾਲੇ ਦਾ ਨੰਬਰ ਨਹੀਂ ਆਉਣਾ। ਇਸ ਕਰਕੇ ਤਿਆਰੀ ਰੱਖੋ ਆਪਦੀ, ਵੇਟ ਨਾ ਕਰੋ। ਵੋਟਾਂ ਹਾਲੇ ਬਹੁਤ ਦੂਰ ਪਈਆਂ, 2027 ਦੇ ਵਿੱਚ ਵੋਟਾਂ ਹੈਗੀਆਂ, ਸਰਕਾਰ ਨੇ ਉਹਦੇ ਵਿੱਚ ਕ੍ਰੈਡਿਟ ਲੈਣਾ ਆ। ਤੁਹਾਨੂੰ ਹੁਣੇ ਜੁਆਇਨਿੰਗ ਕਰਵਾ ਕੇ ਤੁਹਾਨੂੰ ਸਰਕਾਰ ਨੇ ਉਲਟਾ ਨਹੀਂ ਕਰ ਲੈਣਾ। ਲੋਕ ਥੋੜ੍ਹੇ ਟਾਈਮ ਬਾਅਦ ਹੀ ਭੁੱਲ ਜਾਂਦੇ ਵੀ ਸਾਨੂੰ ਨੌਕਰੀ ਕਿਹੜੀ ਸਰਕਾਰ ਨੇ ਦਿੱਤੀ ਆ। ਇਸ ਕਰਕੇ ਸਰਕਾਰ ਨੂੰ ਇਹ ਗੱਲ ਦਾ ਪਤਾ ਆ, ਉਹ ਵੋਟਾਂ ਦੇ ਨੇੜੇ ਇਹ ਚੀਜ਼ ਨੂੰ ਲੈ ਕੇ ਜਾਊਗੀ। ਇਸ ਕਰਕੇ ਤਿਆਰੀ ਕਰਦੇ ਰਹੋ ਆਪਣੀ, ਪੋਸਟਾਂ ਬਹੁਤ ਆ ਰਹੀਆਂ ਤੇ ਜੇ ਨਹੀਂ ਬਰਦਾਸ਼ਤ ਹੁੰਦਾ ਤੁਹਾਡੇ ਤੋਂ ਕਲਰਕ ਦੀਆਂ, ਪਟਵਾਰੀ ਦੀਆਂ ਪੋਸਟਾਂ ਆ ਰਹੀਆਂ, ਉਹਨੂੰ ਉਧਰ ਜਾ ਸਕਦੇ ਹੋ। ਸਾਡੇ ਬੱਚੇ ਹੁਣੇ ਜੁਆਇਨ ਹੋਏ, ਪਰ ਅਸੀਂ ਵੇਟ ਕਰਦੇ ਪਏ ਹਾਂ। ਵੇਟ ਕਰਨ 'ਚ ਫਾਇਦਾ, ਜਿੰਨਾ ਟਾਈਮ ਵੱਧ ਪਏਗਾ ਉਨੀ ਦੁਨੀਆ ਘਟੂਗੀ। ਜਿਹੜੇ ਕਮਜ਼ੋਰ ਦਿਲ ਵਾਲੇ ਹੈਗੇ, ਨਹੀਂ ਰੁਕ ਸਕਦੇ, ਉਹ ਨਿਕਲ ਜਾਣਗੇ ਤੇ ਜਿਹੜੇ ਬੱਚੇ ਤਿਆਰੀ ਕਰੀ ਜਾਂਦੇ ਉਹ ਜੋਬ ਲੱਗ ਜਾਣਗੇ। ਅਸੀਂ ਚਾਹੁੰਦੇ ਹਾਂ ਵੀ ਥੋੜ੍ਹਾ ਹੋਰ ਡਿਲੇ ਹੋਵੇ, ਅਸੀਂ ਬੱਚਿਆਂ ਨੂੰ ਥੋੜ੍ਹਾ ਹੋਰ ਤਿਆਰ ਕਰ ਸਕੀਏ। ਸਾਨੂੰ ਹਾਲੇ ਟਾਈਮ ਘੱਟ ਮਿਲਿਆ, ਇੰਨੇ ਸਾਲ ਦੇ ਵਿੱਚ ਬੱਚੇ ਦੀ ਤਿਆਰੀ ਨਹੀਂ ਹੁੰਦੀ। ਜਿਹੜੇ ਬੱਚੇ ਨਵੇਂ ਹੁਣ ਸਟਾਰਟ ਹੋਏ, ਫਾਰਮ ਅਸੀਂ ਸਟਾਰਟਿੰਗ 'ਤੇ ਭਰਾਤੇ ਸੀਗੇ। ਅਸੀਂ ਤਾਂ ਚਾਹੁੰਦੇ ਵੀ ਹੋਰ ਲੇਟ ਹੋਵੇ, ਪਰ ਤੁਸੀਂ ਆਪਦਾ ਕੰਪੀਟੀਸ਼ਨ ਦੇਖਣਾ ਹੈ ਵੀ ਤੁਹਾਨੂੰ ਕਿੰਨੇ ਸਾਲ ਹੋ ਗਏ ਹੋ, ਕਿੱਥੇ ਸਟੈਂਡ ਕਰਦੇ ਹੋ, ਤੁਸੀਂ ਆਪਦੇ ਸੈਂਟਰ ਵਿੱਚ ਹੋ, ਕਿਹੜੀ ਪੋਜੀਸ਼ਨ 'ਤੇ ਹੋ। ਤੁਹਾਡਾ ਸੈਂਟਰ ਦੇ ਵਿੱਚ ਆਪਣੇ ਵਿੱਚ ਜਿੱਥੇ ਤੁਸੀਂ ਪੜ੍ਹਦੇ ਪਏ ਆ, ਉੱਥੇ ਤੁਹਾਡਾ ਰੈਂਕ ਕੀ ਆ ਰਿਹਾ, ਤੁਹਾਡਾ ਜਿੰਨਾ ਗਰੁੱਪ ਹੈਗਾ ਉਹਦੇ ਵਿੱਚ ਤੁਹਾਡਾ ਰੈਂਕ ਕੀ ਆ। ਹਰੇਕ ਸੈਂਟਰ ਦੇ ਵਿੱਚੋਂ ਬੱਚਿਆਂ ਨੂੰ ਜੋਬ ਲੱਗਣਾ ਹੁੰਦਾ। ਤੁਸੀਂ ਆਪਦਾ ਪਹਿਲੇ 10 ਵਿੱਚ ਆਪਦੇ ਸੈਂਟਰ ਦੇ ਵਿੱਚ ਤੁਹਾਡਾ ਰੈਂਕ ਹੋਣਾ ਚਾਹੀਦਾ, ਤਾਂ ਤੁਸੀਂ ਜਿਹੜੀ 100 ਵਾਲੀ ਲਿਸਟ ਹੈਗੀ ਉਹਦੇ ਵਿੱਚ ਆ ਸਕਦੇ ਹੋ। ਬਸ ਗਲਤੀਆਂ ਘਟਾਓ ਆਪਦੀਆਂ, ਵੇਟ ਨਾ ਕਰੋ। ਮਸਾਂ ਮੌਕਾ ਮਿਲਿਆ ਤੇ ਲਾਸਟ ਮੌਕੇ ਲੱਗਦਾ, ਉਸ ਤੋਂ ਬਾਅਦ ਜੇ ਨਵੀਂ ਸਰਕਾਰ ਕੋਈ ਆ ਗਈ, ਬਾਅਦ 'ਚ ਕਿਸੇ ਨੇ ਪੁੱਛਣਾ ਨਹੀਂ। ਹੁਣ ਤਾਂ ਪੋਸਟਾਂ ਵਾਰੀ ਵਾਰੀ ਆ ਰਹੀਆਂ, ਇੱਕ ਪੋਸਟਾਂ ਇਹ ਤੋਂ ਬਾਅਦ ਹੋਰ ਆ ਸਕਦੀਆਂ। ਇਸ ਕਰਕੇ ਤਿਆਰੀ ਕਰਦੇ ਰਹੋ, ਵੇਟ ਨਾ ਕਰੋ। ਠੀਕ ਹੈ, thank you.